ਦੇ ਅੱਜ 8ਵੇਂ ਦਿਨ ਦੇ ਵਿਖਿਆਨ ਦਾ ਚਲ ਲੇਖ ਹੈ ਕਸ਼ਮੀਰੀ ਪੰਡਤਾਂ ਦਾ ਅਲੰਦ ਪਰਖਾਉਣਾ ਬਾਹਾਂ ਜਿਨਾ ਦੀ ਤਕੜੀ ਸਿਰ ਦੀ ਜੈ ਬਾਹਾਂ ਨਾ ਛੋੜੀਏ ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੋਹਾਨੀ ਤੁਨ ਵਜਾਉਂਦੇ ਸਨ ਉੱਥੇ ਹੀ ਡਰਦੇ ਕਾਲੇ ਬੱਦਲ ਵੀ ਛਾ ਗਏ ਸਾਲ ਸੀ 1669 ਇਸਵੀ ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ ਹਿੰਦੂ ਲੋਕ ਜਬਰੀ ਮੁਸਲਮਾਨ ਬਣਾ ਲਏ ਸਨ ਪਰ ਬਾਦਸ਼ਾਹ ਸੰਤੋਸ਼ ਨਹੀਂ ਸੀ ਉਸਨੇ ਫੈਸਲਾ ਕਰ ਲਿਆ ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ ਕਸ਼ਮੀਰ ਦੇ ਸੁਪੇਦਾਰ ਗਵਰਨਰ ਇਫਤਿਹਾਰ ਖਾਨ ਨੂੰ ਹੁਕਮ ਦਿੱਤਾ ਕਿ ਜਿਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਵਉੱਚ ਕੋਟੀ ਦੇ Hindu ਮੰਨੇ ਜਾਂਦੇ ਸਨ ਬਸ ਫੇਰ ਕੀ ਸੀ ਸੋਹਣੀਆਂ ਆਵਾਜ਼ਾਂ ਵਿੱਚ ਖੂਨ ਵਹਿਣ ਲੱਗਾ ਕਈ Hindu ਡਰ ਕੇ ਧਰਮ ਬਦਲਣ ਲੱਗੇ ਪਰ ਹਾਲੇ ਵੀ ਕਸ਼ਵਰੀ ਪੰਡਤ ਆਪਣੇ ਧਰਮ 'ਚ ਡਟੇ ਰਹੇ ਸਨ ਸੂਬੇਦਾਰ ਗੁਦਾਮ ਆਏ ਉਹਨਾਂ ਨੂੰ ਇਕੱਠਾ ਕਰਕੇ ਲਿਆ ਬਾਦਸ਼ਾਹ ਦਾ ਹੁਕਮ ਹੈ ਨਹਿਤਾ ਮਰ ਰਹੀ ਯਾਰੋ ਕੀ ਫੈਸਲਾ ਆਇਆ ਉਹਨੇ ਬੰਤਾ ਨੇ ਨਿਮਤਾ ਨਾਲ ਬੇਨਤੀ ਕੀਤੀ ਸਾਨੂੰ 6 ਮਹੀਨੇ ਦਾ ਸਮਾਂ ਦਿਓ ਅਸੀਂ ਸੋਚ ਕੇ ਜਵਾਬ ਦੇਵਾਂਗੇ ਇਹ 6 ਮਹੀਨੇ ਕਸ਼ਮੀਰੀ ਪੰਟਾਂ ਲਈ ਉਮੀਦ ਦੀ ਲੋ ਬਲ ਗਈ ਉਹ ਸੋਚਣ ਲੱਗੇ ਸਾਧਾ ਰੱਖਾ ਕੌਣ ਹੋ ਸਕਦਾ ਹੈ ਸਾਨੂੰ ਕੌਣ ਇਸ ਅੰਧਕਾਪ ਤੋਂ ਬਚਾ ਸਕਦਾ ਹੈ ਇੱਕ ਆਵਾਜ਼ ਉੱਠੀ ਸ੍ਰੀ ਗੋਗ ਦੇਗ ਬਾਹਦਰ ਜੀ ਜੋ ਗੁਰੂ ਨਾਨਕ ਦੇਵ ਜੀ ਦੀ ਨਾਂਵੀਂ ਜੋਤ ਵਜੋ ਬਿਰਾਜ ਨਾਮ ਉਹ ਜ਼ੁਲਮ ਦੇ ਖਿਲਾਫ ਖੜ ਸਕਿਆ ਇਸੇ ਵਿਚਾਰ ਨਾਲ ਇੱਕ ਵੱਡਾ ਜੱਥਾ ਸ੍ਰੀ ਆਨੰਦਪੁਰ ਸਾਹਿਬ ਵੱਲ ਹਰਵਾਨਾ ਹੋਇਆ ਉਹਨਾਂ ਦੇ ਆਗੂ ਸਨ ਪੰਡਤ ਕਿਰਪਾ ਰਾਮ ਜੀ ਦਾਤ ਬ੍ਰਾਹਮਣ ਜੋ ਪਹਿਲਗਾਮ ਦੇ ਮੇਲੇ ਮੱਢੰਦੇ ਉਸਨੇ ਇੱਕ ਸੀ ਜਦੋਂ ਉਹ ਸ੍ਰੀ ਅਨੰਦਪੁਰ ਪਹੁੰਚੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਅਗੇ ਆਪਣੀ ਉਦਾਰਤਾ ਭਰੀ ਦਾਸਤਾਨ ਰੱਖੀ ਲੋਕਾਂ ਦੀਆਂ ਅੱਖਾਂ 'ਚ ਅੰਜੂ ਦੇਲਾਜ ਦਾ ਪਰ ਆਸਰੇ ਦੀ ਇੱਕ ਉਮੀਦ ਨਹੀਂ ਸੀ ਗੁਰੂ ਜੀ ਡੂੰਘੀ ਸੋਚ ਵਿੱਚ ਬੈ ਗਏ ਇੰਨੇ ਵਿੱਚ ਬਾਗ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂਕਿਤਾ ਦੀ ਗੋਦੀ ਵਿੱਚ ਆ ਗਏ مہا پی بال گوگل لائی بہت مہا پورش کون ہو سکتا ہے یہ وطن جو کہ ہی نہیں سگوں گرو تک پوکھت گرو بچے سنگ سو جی منگمی درڑھتا آ گئی انہوں نے کشمیری پنڈتوں و نظر کی کہن لگے جاؤ بادشاہ دس دوں جی گرو تیگ بہادر مسلمان بن جا تو ساری کشمیری پنڈت براہم بھی مسلمان بن جانے یہ جو ایک بول نہیں سی ਇਹੀ ਸੀ ਜ਼ੁਲਮ ਦੇ ਖਿਲਾਫ ਇੱਕ ਅਡੇ ਲਲਕਾਰ ਅਸੂੱਲਾ ਅੱਲੀ ਆਪਰੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ ਸੀ ਇਹ ਤਾਂ ਸਾਰੇ ਹਿੰਦੁਸਤਾਨ ਦੇ ਪਰਮਾ ਅਤੇ ਕਮਾ ਵੀ ਆਜ਼ਾਦੀ ਦਾ ਸਵਾਲ ਸੀ ਮਰੁਖਤਾ ਦੀ ਸਵਤੰਤਾ ਦਾ ਮਾਮਲਾ ਸੀ ਉਹਨਾਂ ਦਾ ਅਸੂਲ ਸਪੱਸ਼ਟ ਸੀ ਬੇਕਾਰ ਨੂੰ ਕੋ ਦੇਤ ਨਾ ਨਾ ਪਰ ਮਰਨਾ ਤਹਾਨ ਨਾ ਕਿਸ ਨੂੰ ਡਰਾਓ ਨਾ ਕਿਸ ਤੋਂ ਡਰੋ ਇਸਨਾਂ ਤੁਮ ਤਕਰੀਬਤ 2 ਮਹੀਨੇ ਬਾਅਦ ਗੁਰੂ ਜੀ ਨੇ ਸ੍ਰੀ ਗੁਰੂ ਗੋਬਿੰਦ राय ਜੀ ਦੀ ਗੁਰਾਈ ਦੀ ਰਸਮ ਪੂਰੀ ਕੀਤੀ ਇਸ ਤਰ੍ਹਾਂ ਸ੍ਰੀ ਅਲੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੇ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ ਜਿਸ ਦੀ ਮਿਸਾਲ ਕੁੱਲ ਆਲਮ ਵਿੱਚ ਇਸ ਸ੍ਰਿਸ਼ਟੀ ਵਿੱਚ ਕੋਈ ਹੋਰ ਨਹੀਂ ਮਿਲਦੀ